ਲੁਧਿਆਣਾ ਦੇ ਗੁਰਦੁਆਰਾ ਭੈਣੀ ਸਾਹਿਬ ਵਿਖੇ 28 ਤਰੀਕ ਤੋਂ ਆਰੰਭੇ ਗਏ ਹੋਲੇ ਮਹੱਲੇ ਦੇ ਸਬੰਧ ਵਿੱਚ 3 ਦਿਨਾਂ ਚੱਲਣ ਵਾਲੇ ਸਮਾਗਮਾਂ ਦੀ ਸਮਾਪਤੀ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਚਲਾਈ ਗਈ ਪਰੰਪਰਾ ਨੂੰ ਬਰਕਰਾਰ ਰੱਖਦੇ ਹੋਏ ਸਮਾਗਮ ਦੀ ਸਮਾਪਤੀ ਕੀਤੀ ਗਈ ਹੈ, ਜਿਸ ਵਿੱਚ ਦੂਰ ਦੁਰਾਡੇ ਤੋਂ ਆਈਆਂ ਹੋਈਆਂ ਸੰਗਤਾਂ ਨੇ ਹਿੱਸਾ ਲਿਆ।
ਅੱਜ ਨਾਮਧਾਰੀ ਪੰਥ ਦੇ ਇਸ ਮੁੱਖ ਕੇਂਦਰ ਵਿਖੇ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਨਾਮਧਾਰੀ ਸੰਤ ਖਾਲਸੇ ਦਾ ਸਥਾਪਿਤ ਮੁੱਖ ਕੇਂਦਰ ਸ਼੍ਰੀ ਭੈਣੀ ਸਾਹਿਬ ਦੀ ਇਹ ਤਪੋ ਭੂਮੀ, ਇਸ ਭੂਮੀ ਦੇ ਉੱਤੇ ਨਾਮਧਾਰੀ ਪੰਥ ਦੇ ਮੌਜੂਦਾ ਰਹਿਨੁਮਾ ਔਰ ਗੱਦੀ ਨਸ਼ੀਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਰਹਿਨੁਮਾਈ ਹੇਠ ਉਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ 28 ਮਾਰਚ ਤੋਂ ਆਰੰਭ ਹੋਇਆ ਨਾਮਧਾਰੀ ਹੋਲੇ ਮਹੱਲੇ ਦਾ ਇਹ ਮਹਾਨ ਪੁਰਬ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਪਰੰਪਰਾਵਾਂ ਦੇ ਮੁਤਾਬਕ ਸਿੱਖ ਜਗਤ ਵਿੱਚ ਇਹ ਆਰੰਭ ਕੀਤਾ ਹੋਲੇ ਮਹੱਲੇ ਦਾ ਪੁਰਬ, ਔਰ ਸ਼੍ਰੀ ਭੈਣੀ ਸਾਹਿਬ ਦੀ ਇਸ ਤਪੋ ਭੂਮੀ ਤੇ 28 ਮਾਰਚ ਨੂੰ ਆਰੰਭ ਹੋਇਆ। ਅੱਜ 1 ਅਪ੍ਰੈਲ ਨੂੰ ਉਸ ਦੀ ਨਿਰਵਿਘਨਤਾ ਸਹਿਤ ਸਮਾਪਤੀ ਹੋਈ ਹੈ। ਦੂਰ ਦਰਾਜ ਦੇ ਇਲਾਕਿਆਂ ਤੋਂ ਸੰਗਤ ਨੇ ਹੁੰਮ ਹੁਮਾ ਕੇ ਸਮਾਗਮ ਵਿੱਚ ਹਾਜ਼ਰੀ ਭਰੀ ਹੈ। ਅੱਜ 1 ਅਪ੍ਰੈਲ ਨੂੰ ਸਵੇਰੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਦੇ ਨਾਲ ਹੀ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੁਆਰਾ ਸਮਾਜ ਨੂੰ ਇੱਕ ਬੜੀ ਵੱਡੀ ਦੇਣ ਦਿੱਤੀ। 3 ਜੂਨ 1863 ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਐਸੇ ਸਮਾਗਮ ਕਰਕੇ ਔਰ ਸਤਿਗੁਰੂ ਰਾਮ ਸਿੰਘ ਜੀ ਨੇ ਅੰਤਰਜਾਤੀ ਵਿਆਹ ਦੀ ਜੇ ਪ੍ਰਥਮ ਜੋ ਇਹ ਮਰਯਾਦਾ ਤੋਰੀ ਸੀ, ਉਸ ਮਰਯਾਦਾ ਦੇ ਅਨੁਸਾਰ ਅੱਜ ਨਾਮਧਾਰੀ ਪੰਥ ਦੇ ਮੌਜੂਦਾ ਰਹਿਨੁਮਾ ਔਰ ਗੱਦੀ ਨਸ਼ੀਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਸੁਪੁੱਤਰ ਕਾਕਾ ਉੱਤਮ ਸਿੰਘ ਜੀ ਦਾ ਵੀ ਆਨੰਦ ਕਾਰਜ ਇਸ ਸਮਾਗਮ ਦੇ ਦੌਰਾਨ ਹੀ ਹੋਇਆ ਹੈ। ਜੋ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਮਰਯਾਦਾ ਪ੍ਰਚਲਿਤ ਕੀਤੀ ਸੀ, ਸਾਦੇ ਰਸਮੋ ਰਿਵਾਜਾਂ ਤੋਂ, ਬਿਲਕੁਲ ਦੁਨਿਆਵੀ ਰੰਗਾਂ ਤੋਂ ਦੂਰ ਹੁੰਦਿਆਂ ਹੋਇਆਂ ਸਾਦੋ ਰਸਮੋ ਰਿਵਾਜ ਦੇ ਮੁਤਾਬਕ ਸਤਿਗੁਰੂ ਰਾਮ ਸਿੰਘ ਜੀ ਦੁਆਰਾ ਸਥਾਪਿਤ ਆਨੰਦ ਕਾਰਜ ਦੀ ਮਰਯਾਦਾ, ਉਸ ਮਰਯਾਦਾ ਅਨੁਸਾਰ ਅੱਜ ਇਹ ਆਨੰਦ ਕਾਰਜ ਹੋਏ ਨੇ। ਮੇਲੇ ਦੀ ਸਮਾਪਤੀ ਹੋਈ ਹੈ। ਪਾਵਨ ਪਵਿੱਤਰ ਗੁਰਬਾਣੀ ਸ਼੍ਰੀ ਆਦਿ ਗੁਰੂ ਗ੍ਰੰਥ ਸਾਹਿਬ ਦੇ ਪਾਠਾਂ ਦੇ ਭੋਗ ਔਰ ਦਸਮ ਗ੍ਰੰਥ ਸਾਹਿਬ ਦੇ ਪਾਠਾਂ ਦੇ ਭੋਗ ਵੀ ਪਾਏ ਗਏ ਨੇ ਔਰ ਇਸ ਮੇਲੇ ਦੀ ਨਿਰਵਿਘਨਤਾ ਸਹਿਤ ਸਮਾਪਤੀ ਹੋਈ ਹੈ ਜੀ।
Bureau report, SMZ News.